ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਹੜਾ ਬਿਨਾਂ ਕੱਪੜਿਆਂ ਤੋਂ ਇੱਕ ਬੰਦਾ ਤੁਸੀਂ ਦੇਖ ਰਹੇ ਹੋ, ਤਾਂ ਜਿਵੇਂ ਇਸ ਬੰਦੇ ਦੇ ਨਾਲ ਹੋਈ ਆ, ਜੇਕਰ 4-5 ਹੋਰ ਜਾਣੇ ਨਾਲ ਹੋ ਜੇ ਤਾਂ ਲੱਗਦਾ ਹੈ ਕਿ ਇਹਨਾਂ ਦੀ ਅਕਲ ਟਿਕਾਣੇ ਜ਼ਰੂਰ ਆ ਜਾਵੇਗੀ। ਪਰ ਦੂਜੇ ਪਾਸੇ ਇਹ ਵੀ ਹੈ ਕਿ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਣ ਦਾ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਜੇਕਰ ਕੋਈ ਅਜਿਹਾ ਕੰਮ ਕਰ ਵੀ ਦਿੰਦਾ ਤਾਂ ਪਹਿਲ ਦੇ ਆਧਾਰ ਤੇ ਇਹ ਫਰਜ਼ ਬਣਦਾ ਕਿ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ। ਪਰ ਲੋਕ ਇੰਨੇ ਅੱਕ ਚੁੱਕੇ ਨੇ, ਉਹਨਾਂ ਦਾ ਕਹਿਣਾ ਕਿ ਪੁਲਿਸ ਵਾਲੇ ਫੜ ਕੇ ਅਜਿਹੇ ਲੋਕਾਂ ਨੂੰ ਬਾਅਦ ਦੇ ਵਿੱਚ ਛੱਡ ਦਿੰਦੇ ਨੇ, ਜਿਹਦੇ ਚੱਲਦੇ ਉਹ ਖੁਦ ਹੀ ਇਸ ਦੀ ਧੌੜੀ ਲਾਹੁਣ ਲੱਗੇ ਨੇ। ਤਾਂ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਕਿ ਬਾਈਕ ਚੋਰ ਸੀ, ਇਸ ਦੇ ਵੱਲੋਂ ਚੋਰੀ ਕੀਤੀ ਜਾਂਦੀ ਸੀ ਤਾਂ ਲੋਕਾਂ ਨੇ ਮੌਕੇ ਦੇ ਉੱਤੇ ਕਾਬੂ ਕਰਕੇ ਦੇ ਕੱਪੜੇ ਉਤਾਰ ਕੇ ਇਸ ਨੂੰ ਚੰਗਾ ਸਬਕ ਸਿਖਾਇਆ। ਤੇ ਇਸ ਦੇ ਵਿੱਚ ਲੋਕ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਜੇਕਰ ਅਸੀਂ ਥਾਣੇ ਜਾਂ ਚੌਂਕੀ ਦੇ ਵਿੱਚ ਫੜਾਉਂਦੇ ਹਾਂ, ਪਰ ਇਸ ਨੂੰ 2 ਦਿਨਾਂ ਬਾਅਦ ਛੱਡ ਦੇਵੇਗਾ ਅਤੇ ਫਿਰ ਇਸ ਦੇ ਵੱਲੋਂ ਉਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਉਹ ਵੀ ਦੱਸਿਓ ਤੇ ਨਾਲ ਨਾਲ ਵੀਡੀਓ ਵੀ ਜ਼ਰੂਰ ਦੇਖੋ।
ਉਹ ਹਟਦਾ ਨਹੀਂ ਯੂਨੀਅਨ ਚ ਅੱਗੇ ਵੀ ਆਉਂਦਾ ਜਿਹੜੇ ਯੂਨੀਅਨ ਚ ਰੋਜ਼ ਆਪਾਂ ਚੌਂਕੀਦਾਰਾਂ ਨੂੰ ਕਹਿ ਛੱਡਦੇ ਆ।
ਸਹੀ ਗੱਲ ਆ।
ਖੜਾ ਹੋ, ਖੜਾ।
ਖੜਾ ਹੋ।
ਉੱਠਾ।
ਤੇ ਉੱਠਿਆ, ਪਹਿਲਾਂ ਖੜਾ ਹੀ ਤੂੰ।
ਖੜਾ ਹੋ।
ਉੱਠ ਉੱਠ।
ਜਾਣ ਕੇ ਟਸ਼ਨ ਕਰਦਾ।
ਹਾਂ, ਲਾਉਣੇ ਲਾਉਣੇ ਵੀ ਲਾਉਣੇ। ਉਹ ਕਰੰਟ ਲਾ ਦਿਆ ਬਾਈ, ਕਹਿੰਦਾ ਇਹਦੇ ਨਾਲ ਹੋ ਜੂ ਛੇਤ ਮੰਨ ਜੂ।
ਹੁਣ ਕਿਵੇਂ ਗੋਡਾ ਤੇਰਾ ਕੰਮ ਕਰਦਾ?
ਹਾਂ, ਦੱਸ।
ਹਾਂ, ਬੋਲ।
ਕਿਹਨੂੰ ਕਿਹਨੂੰ ਵੇਚਦਾ?
ਤੁਸੀਂ ਤਾਂ ਚੁੱਪ ਕਰ ਜਾਓ।
ਕਿੰਨੇ ਮੋਟਰਸਾਈਕਲ ਚੱਕੇ ਤੂੰ?
ਇੱਕ ਆਪਦਾ, ਇੱਕ ਆਹ ਮੋਟਰਸਾਈਕਲ ਲੱਗਿਆ ਬਾਈ।
ਆ ਹੁਣ ਕਿੱਦੇ ਚੱਕਿਆ?
ਆ ਹੁਣ ਚੱਕਿਆ।
ਇਹ ਪਤਾ ਤੈਨੂੰ ਡਰਾਈਵਰ ਦਾ ਮੋਟਰਸਾਈਕਲ ਆ?
ਪਤਾ ਨਹੀਂ, ਪਤਾ ਨਹੀਂ ਵੀਰੇ।
ਤੇ ਇਹ ਵੇਚਣਾ ਕਿੱਥੇ ਸੀਗਾ?
ਵੇਚਣਾ ਸੀ ਤਾਂ ਲਗਿਆ ਸੀ ਮੈਂ ਨਹਿਰ ਤੇ ਆਵਾ।
ਹਾਂ, ਵੇਚਣਾ ਸੀ ਜਾ ਕੇ।
ਵਾਲੇ ਨਹਿਰ ਤੇ ਲੱਗਿਆ।
ਤੇਰਾ ਮੁੰਡਾ ਕਹਿੰਦਾ ਵੀ ਰੋਜ਼ ਮੋਟਰਸਾਈਕਲ ਚੱਕਦਾ ਇਹ।
ਇੱਕ ਮਿੰਟ ਬਾਈ, ਤੇਰਾ ਪਿੰਡ ਕਿਹੜਾ?
ਖੋਸਾ ਪਾਉਣਾ।
ਤੇਰਾ ਨਾਂ ਕੀ ਆ? ਨਸੀਬ। ਉੱਚੀ ਬੋਲ।
ਉੱਚੇ ਬੋਲ।
ਉੱਚੀ ਬੋਲ ਮਾੜਾ ਜਿਹਾ।
ਬੋਲ।
ਉੱਚੀ ਸਾਰਾ ਕੋ। ਕੀ ਨਾਮ ਆ?
ਸਨ ਆਫ।
ਪਿਓ ਦਾ ਨਾਂ ਕੀ ਆ?
ਪਿਓ ਦਾ ਨਾਂ ਕੀ ਆ? ਕੀ ਆ ਗੋਤ ਤੇਰਾ, ਜਾਤ ਕੀ ਆ?
ਜਾ ਜੱਟ।
ਹੈ?
ਆ ਤੇਰੀ ਭੈਣ ਦੀ ਲੰਨ ਜੱਟਾਂ ਦਾ।
ਠੀਕ ਆ। ਕਿੰਨੇ ਰੋਜ਼ ਇੱਕ ਮੋਟਰਸਾਈਕਲ ਵੇਚਦਾ?
ਉਹ ਤੇਰੇ ਜਵਾਕ ਕਿੰਨੇ ਹੋਏ? ਜਵਾਕ
ਜਵਾਕ ਕਿੰਨੇ ਆ?
ਦੋ ਬੱਚੇ ਆ।
ਮਾਂ ਪਿਓ ਤੇਰਾ?
ਮੈਂ ਪਿਓ ਮਰ ਗਿਆ, ਕੁੜੀ ਤੇ ਮੁੰਡਾ।
ਕੁੜੀ ਦਾ ਮੁੰਡਾ ਤੇਰਾ।
ਮੁੰਡਾ ਵਿਆਹਿਆ ਤੇਰਾ?
ਕਿੰਨੀ ਆ?
ਪੈਲੀ ਵੇਚਦੀ ਮੈਂ ਚਾਰ।
4 ਕਿੱਲੇ ਵੇਚਤੀ। ਉਹ ਚਾਰਾਂ ਕਿੱਲੇ ਦਾ ਕੀ ਕੀਤਾ? ਚਿੱਟੇ
ਨਸ਼ਾ ਹੀ ਕੀਤਾ ਹੋਣਾ।
ਹੈ?
ਠੇਕੇ ਠੁਕੇ ਜੀ ਕੋਹਾ ਨਹੀਂ, ਬਸ ਲੈ ਲੈ ਕੇ ਘਾਟਾ ਘੂਟਾ ਪੈ ਗਿਆ।
ਨਹੀਂ, ਇਹ
ਹੁਣ ਮੋਟਰਸਾਈਕਲ ਦੱਸ ਕਿੰਨੇ ਚੱਕੇ ਆ ਤੇ ਕਿੱਥੇ ਵੇਚੇ ਆ?
ਬਸ ਇਹੀ ਦੱਸ ਦੇ, ਤੈਨੂੰ ਅਸੀਂ ਕੋਈ ਨਹੀਂ ਕਹਿੰਦੇ। ਆ ਚੱਕਿਆ ਨਾ।
ਸਰਪੰਚ ਨੂੰ ਦੱਸ ਦੇ ਕਿੱਥੇ ਵੇਚੇ ਆ।
ਇਹ ਬਾਈ ਸਿਰ ਪਾਏ ਦੱਸ ਦੇ ਵੀ ਕਿਹਨੂੰ ਵੇਚਿਆ ਤੂੰ ਹੋਰ ਕੋ।
ਕਿਸੇ ਨੂੰ ਮੈਂ ਬਾਈ ਲਗਿਆ ਦਾ ਬੰਦਾ ਯਾਰ ਜਿੱਥੇ।
ਆ ਹੁਣ ਤੂੰ ਚੋਰੀ ਕੀਤਾ ਨਾ?
ਆਹ ਮੈਂ ਕਹੀ ਜਾਂਦਾ, ਮੈਂ ਮੰਨੀ।
ਤੂੰ ਕਹਿ ਚੋਰੀ ਕੀਤਾ ਮੈਂ ਕਹਿ ਹੁਣ।
ਕਿਤੇ ਵੀ ਫਿਰਦਾ ਮਿਲੇ ਮੋਟਰਸਾਈਕਲ ਚੋਰ ਆ, ਇਹਨੂੰ ਨੇੜੇ ਨਾ ਖੜਨ।
ਇਹ ਮੋਟਰਸਾਈਕਲ ਚੋਰ ਆ ਵੀਰੇ, ਇਹ ਮੋਗੇ ਇਹ ਮੋਗੇ ਯੂਨੀਅਨ ਚ ਫੜਿਆ ਇਹਨੂੰ।
ਕੀਤਾ ਵਿਆ।
ਫੇਰ ਮੰਨਣਾ।
ਯੂਨੀਅਨ ਚ ਫੜਿਆ ਵਾ।
ਉਹਨਾਂ ਚੱਕਰ ਨਹੀਂ ਮੰਨਣਾ।
ਕਿਤੇ ਵੀ ਫਿਰਦਾ ਹੋਵੇ, ਧਿਆਨ ਰੱਖੋ ਇਹਦਾ।
ਸਿੱਧਾ ਨਾ ਬੋਲ।
ਇਹਦੀ ਸ਼ਕਲ ਯਾਦ ਕਰੋ, ਕਿਤੇ ਫਿਰਦਾ ਇਹਨੂੰ ਫੜਾ ਕੇ ਥਾਣੇ ਫੜਾਓ।
ਠੀਕ ਆ ਬਾਈ।
ਹੈ?
ਉਹ ਸੀਪ ਸਿੰਘ।
ਬੋਲ।
ਉੱਚੀ ਬੋਲ।
ਸੀਪ ਸਿੰਘ ਆ ਬਾਈ।
ਸੀਪ ਸਿੰਘ।
ਸਨ ਆਫ ਪਿੰਡ?
ਅਮਰਜੀਤ ਸਿੰਘ। ਖੋਸਾ।
ਮੁੰਡੇ ਦਾ ਨਾਂ ਕੀ ਤੇਰੇ ਦਾ?
ਮੁੰਡੇ ਦਾ ਨਾਮ
ਹੈ?
ਅਮਨ।
ਤੇਰੇ ਪਿੰਡ ਦੇ ਸਰਪੰਚ ਦਾ ਕੀ ਨਾਂ?
ਪੱਕਾ ਨਾਂ ਕੀ ਆ?
ਪਿੰਡ ਦਾ ਸਰਪੰਚ ਦਾ ਨਾਂ ਕੀ ਤੇਰਾ?
ਪੱਕਾ ਨਾਂ ਕੀ ਆ?
ਬਾਈ, ਉਹ ਉਹਨਾਂ ਨੂੰ ਕੀ ਕਹਿਣਾ।
ਨਾਂ ਕੀ ਆ ਪੱਕਾ ਮੁੰਡੇ ਦਾ?
ਮੇਰਾ ਅਮਨ ਹੀ।
ਪੱਕਾ ਨਾਂ?
ਅਮਨਜੋਤ।
ਤੇ ਤੇਰੇ ਕੁੜੀ ਦਾ ਨਾਂ ਕੀ ਤੇਰੀ ਦਾ?
ਕੁੜੀ ਦਾ ਕਿਆ ਕਰਨਾ।
ਹੈ? ਘਰ ਵਾਲੀ ਦਾ ਨਾਂ ਕੀ ਆ?
ਉਹ ਗੁਰਪ੍ਰੀਤ।
ਹੈ?
ਗੁਰਪ੍ਰੀਤ।
ਗੁਰਪ੍ਰੀਤ।
ਪਿੰਡ ਪਾਂਡੋ ਕੇ ਖੋਸਾ?
ਸਰਪੰਚ ਕਿਹੜਾ ਪਿੰਡ ਦਾ?
ਸਰਪੰਚ ਕਿਹੜਾ ਪਿੰਡ ਦਾ ਤੇਰਾ?
ਉਹ ਮੁੰਡਾ ਨਵਾਂ ਬਣਿਆ ਗੁਰਪ੍ਰੀਤ।
ਹੈ?
ਨਵਾਂ ਬਣਿਆ ਹਰਪ੍ਰੀਤ ਦਾ ਮੁੰਡਾ।
ਹਰਪ੍ਰੀਤ।
ਹਰਪ੍ਰੀਤ। ਤੇ ਤੇਰੇ ਮੁੰਡੇ ਨੂੰ ਫੋਨ ਲਾਇਆ, ਉਹ ਕਹਿੰਦਾ ਰੋਜ਼ ਇਹੀ ਕੰਮ ਆ, ਅਸੀਂ ਨਹੀਂ ਮਗਰ ਆਉਣਾ, ਭਾਵੇਂ ਨਹਿਰ 'ਚ ਸਿੱਟ ਦਿਓ, ਭਾਵੇਂ ਪੁਲਿਸ ਨੂੰ ਫੜਾ ਦਿਓ, ਇਹਦਾ ਰੋਜ਼ ਹੀ ਚੱਕਦਾ। ਹੁਣ ਕੀ ਕਰੀਏ ਦੱਸ?
ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਮੈਥੋਂ।
ਹੈਂ?
ਵੇਚਦਾ ਕਿਹਨੂੰ ਆਇਆ ਦੱਸ ਦੇ, ਵੇਚਦਾ ਕਿਹਨੂੰ ਆ?
ਵੇਚਿਆ ਹੁੰਦਾ ਤਾਂ ਬਾਈ ਮੈਂ
ਉਹੀ ਤਾਂ ਪੁੱਛਣਾ
ਤੇਰਾ ਮੁੰਡਾ ਕਹਿੰਦਾ ਅਸੀਂ ਨਹੀਂ ਵਾਪਸ ਆਉਣਾ, ਲੈਣ ਆਉਣਾ ਇਹਨੂੰ ਬਈ, ਜੋ
ਲੈ ਕੇ ਆਉਂਦਾ।
ਹੋਰ ਕਿੰਨਾ ਸਮਾਨ ਲਾਇਆ ਗੱਡੀਆਂ ਨਾਲੋਂ, ਉਹ ਵੀ ਮੰਨ ਜਾ ਜਾ।
ਮਰਜ਼ੀ ਕਰੋ।
ਮੈਂ ਬਾਈ
ਹੋਰ ਗੱਡੀਆਂ ਤੋਂ ਕਿੰਨਾ ਤੇਰੀ ਤੂੰ ਡਰਾਈਵਰ ਆ, ਤੂੰ ਤਰਪਾਲ ਨਹੀਂ ਛੱਡੀ ਕਿਸੇ ਦੀ ਇੱਥੇ
ਸਿਰਫ ਅਸੀਂ ਤੈਨੂੰ 5-400 ਰੁਪਈਆ ਵੀ ਦੇ ਦਿਆਂਗੇ,
ਮੈਂ ਇੱਥੇ
ਚੁੱਕਰੀ ਆ ਵਿਆ।
ਤੂੰ ਸਿਰਫ ਦੱਸ ਦੇ ਵੀ ਕਿਹਨੂੰ ਵੇਚਦਾ।
ਬਾਈ ਇੱਥੇ ਥੋੜੇ ਕੰਮ ਕਰਦਾ, ਮੈਂ ਚੱਡਾ ਮਿਲਕ ਚਲਾਉਂਦਾ ਸੀ ਗੱਡੀ ਜਾਂ ਰਿਫਾਈਨਰੀ ਚਲਾਉਂਦਾ ਸੀ ਪਾਣੀਪਤ।
ਹਾਂ,
ਮੈਂ ਇੱਥੇ ਤਾਂ ਗੱਡੀ ਨਹੀਂ ਚਲਾਈ ਕੋਈ।
ਉਹ ਚਲਾਈ ਤਾਂ ਨਹੀਂ, ਚੋਰੀ ਤਾਂ ਕੀਤੀ ਕਿ ਨਹੀਂ ਤੂੰ?
ਹੁਣ ਸਾਨੂੰ ਕਹਿੰਦਾ ਮੇਰਾ ਕੈਂਟਰ ਖੜਾ ਵਾ।
ਨਹੀਂ ਕਹੇ, ਮੈਂ ਤਾਂ ਟਾਈਮ ਨਹੀਂ ਇੱਥੇ ਕਹਿੰਦਾ ਕੈਂਟਰ ਖੜਾ
ਹੁਣ ਕੀਤਾ ਕਿ ਨਹੀਂ ਮੋਟਰਸਾਈਕਲ ਚੋਰੀ? ਲੈ ਕੇ ਚੋਰੀ ਕਰਕੇ ਲਗਿਆ
ਇੱਥੇ ਕਹਿੰਦਾ ਜਿੱਥੋਂ ਫੜਿਆ ਸੀ, ਕਹਿੰਦਾ ਮੇਰਾ ਕੈਂਟਰ ਖੜਾ।
ਇਹ ਆਂਦਾ ਮੇਰੀ ਗੱਡੀ ਖੜੀ ਇੱਥੇ ਆ ਬੰਦੇ
ਕਹਿ
ਆਹੋ, ਜਦੋਂ ਹੀ ਫੜਿਆ ਜਾ ਕੇ ਹੀ ਫੜਿਆ।
ਨੂੰ ਕਹਿੰਦਾ।
ਕੀ? ਹਾਂ।
ਖੈਰ, ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਪਰ ਜੇਕਰ ਇਹਨਾਂ ਲੋਕਾਂ ਦੇ ਖਿਲਾਫ ਪੁਲਿਸ ਥੋੜੀ ਸਖਤ ਹੋ ਜਾਵੇ ਤਾਂ ਕਿਤੇ ਨਾ ਕਿਤੇ ਇਸ ਕੰਮਾਂ ਦੇ ਵਿੱਚ ਠੱਲ ਪੈ ਸਕਦੀ ਆ। ਬਾਕੀ ਜੋ ਲੋਕਾਂ ਨੇ ਇਸ ਮੁੰਡੇ ਨਾਲ ਕੀਤਾ, ਤੁਹਾਡਾ ਇਸ ਬਾਰੇ ਕੀ ਕਹਿਣਾ, ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.